ਸਰਦੀਆਂ ਦੇ ਦਿਨਾਂ ਵਿੱਚ ਹਰ ਕੋਈ ਆਪਣੇ ਆਪ ਨੂੰ ਜ਼ਿਆਦਾ ਤੋਂ ਜ਼ਿਆਦਾ ਕੱਪੜਿਆਂ ਨਾਲ ਢੱਕ ਕੇ ਰੱਖਣਾ ਚਾਹੁੰਦਾ ਹੈ ਤਾਂ ਕਿ ਉਹ ਬਿਮਾਰ ਨਾ ਹੋ ਜਾਣ। ਅਜਿਹੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਵੀ ਹੁੰਦੇ ਹਨ ਜਿਨ੍ਹਾਂ ਕੋਲ ਇਹਨਾਂ ਚੀਜ਼ਾਂ ਦੀ ਘਾਟ ਹੁੰਦੀ ਹੈ ਅਤੇ ਖਰੀਦਣ ਦੇ ਲਈ ਪੈਸੇ ਵੀ ਨਹੀਂ ਹੁੰਦੇ ਹਨ। ਅਜਿਹੇ ਹੀ ਲੋਕਾਂ ਨੇ Jalandhar ਵਿੱਚ ਇੱਕ ਨੇਕੀ ਦੀ ਦੀਵਾਰ ਬਣਾਈ ਹੈ, ਜਿੱਥੇ ਲੋਕ ਆਪਣੇ ਘਰਾਂ ਤੋਂ ਪੁਰਾਣਾ ਸਮਾਨ ਇੱਥੇ ਦੇ ਸਕਦੇ ਹਨ ਤਾਂ ਕਿ ਇਹ ਸਮਾਨ ਗਰੀਬ ਲੋਕਾਂ ਤੱਕ ਪਹੁੰਚ ਸਕੇ।
ਸਾਡੇ ਆਈਏਐਸ ਅਫਸਰ ਅੰਡਰ ਟ੍ਰੇਨਿੰਗ ਹਿਮਾਂਸ਼ੂ ਜੈਨ ਜੀ, ਉਹਨਾਂ ਦਾ ਇਹ ਆਈਡੀਆ ਸੀਗਾ ਕਿ Jalandhar ਦੇ ਵਿੱਚ ਨੇਕੀ ਦੀ ਦੀਵਾਰ ਸ਼ੁਰੂ ਕੀਤੀ ਜਾਵੇ। ਪਹਿਲਾਂ ਇਹਨਾਂ ਨੇ ਜਿਹੜੀ ਨੇਕੀ ਦੀ ਦੀਵਾਰ ਹੈ ਨਕੋਦਰ 'ਚ ਸ਼ੁਰੂ ਕੀਤੀ, ਉੱਥੇ ਬੜਾ ਭਰਵਾਂ ਹੁੰਗਾਰਾ ਜਿਹੜਾ ਹੈਗਾ ਮਿਲਿਆ। Jalandhar ਦੇ ਵਿੱਚ ਅੱਜ ਇਹ ਸ਼ੁਰੂ ਕੀਤੀ ਗਈ ਹੈ, ਦੋ ਪ੍ਰੋਜੈਕਟ ਸ਼ੁਰੂ ਕੀਤੇ ਗਏ ਆ। ਨੇਕੀ ਦੀ ਦੀਵਾਰ ਦੇ ਵਿੱਚ ਇਹ ਹੈ ਕਿ ਘਰਾਂ ਦੇ ਵਿੱਚ ਬਹੁਤ ਸਾਰੇ ਕੱਪੜੇ, ਜੁੱਤੇ, ਹੋਰ ਵਰਤੋਂ ਦਾ ਸਮਾਨ, ਬਰਤਨ, ਇਹੋ ਜਿਹਾ ਬਹੁਤ ਸਾਰਾ ਸਮਾਨ ਆਪਣੇ ਕੋਲ ਫਾਲਤੂ ਪਿਆ ਹੁੰਦਾ ਜਿਹੜਾ ਕਿ ਵਰਤੋਂ ਯੋਗ ਹੈ, ਪਰ ਜਿਹੜੇ ਲੋੜਵੰਦ ਨੇ ਉਹਨਾਂ ਤੱਕ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਕਿੱਦਾਂ ਪਹੁੰਚਾਉਣਾ। ਰੈੱਡ ਕਰਾਸ ਤੇ ਹੋਰ ਐਨ ਜੀ ਓਜ਼ ਦੇ ਸਹਿਯੋਗ ਨਾਲ ਅਸੀਂ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਨੇੜੇ ਨੇਕੀ ਦੀ ਦੀਵਾਰ ਸ਼ੁਰੂ ਕੀਤੀ ਹੈ। ਜਿਹੜੇ ਦਾਨੀ ਸੱਜਣ ਹੈਗੇ ਨੇ, ਚੰਗੀ ਕੁਆਲਿਟੀ ਦੇ ਕੱਪੜੇ ਜਾਂ ਨਵੇਂ ਕੱਪੜੇ ਔਰ ਬਰਤਨ, ਜੁੱਤੇ ਜੋ ਵੀ ਦੇਣਾ ਚਾਹਣ, ਉਹ ਅਸੀਂ ਇੱਥੇ ਦੇ ਕੇ ਜਿਹੜਾ ਵਧੀਆ ਸਮਾਨ ਹੈ, ਵਧੀਆ ਸਮਾਨ ਦੀ ਐਂਟਰੀ ਕਰਕੇ ਫਿਰ ਉਸ ਤੋਂ ਬਾਅਦ ਅਸੀਂ ਜਿਹੜੇ ਲੋੜਵੰਦ ਹੈਗੇ ਉਹਨਾਂ ਨੂੰ ਰੋਜ਼ ਇੱਥੇ ਵੰਡਿਆ ਕਰਾਂਗੇ। ਔਰ ਇਹਦਾ ਹਰ ਰੋਜ਼ ਦਾ ਜਿਹੜਾ ਟਾਈਮ ਹੈਗਾ ਸਵੇਰੇ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਇਹ ਜਿਹੜੀ ਹੈਗੀ ਹੈ ਨੇਕੀ ਦੀ ਦੀਵਾਰ ਚਾਲੂ ਰਹੇਗੀ। ਜਿਹੜੇ ਲੋੜਵੰਦ ਨੇ ਉਹ ਨੌ ਤੋਂ ਪੰਜ ਦੇ ਦੌਰਾਨ ਆ ਵੀ ਸਕਦੇ ਨੇ। ਜਿੱਦਾਂ ਸਮਾਨ ਆਊਗਾ ਉੱਦਾਂ ਅਸੀਂ ਵੰਡਿਆ ਕਰਾਂਗੇ ਐਂਟਰੀ ਕਰਕੇ, ਔਰ ਜਿਹੜਿਆਂ ਨੇ ਕਿਸੇ ਨੇ ਸਮਾਨ ਜਮ੍ਹਾਂ ਕਰਾਉਣਾ ਉਹ ਵੀ ਆ ਸਕਦੇ ਆ। ਇਹਦੇ ਨਾਲ ਹੀ ਇੱਕ ਦੂਜਾ ਆਈਡੀਆ ਜਿਹੜਾ ਸ਼ੁਰੂ ਕੀਤਾ ਗਿਆ, ਇੱਥੇ ਹੀ ਟੋਏ ਬੈਂਕ ਸ਼ੁਰੂ ਕੀਤਾ ਗਿਆ। ਜਿਹੜਾ ਇੱਕ ਬੱਚਾ ਹੈਗਾ ਉਹਨੂੰ ਕੋਈ ਬਹੁਤ ਮਹਿੰਗਾ ਸਮਾਨ ਨਹੀਂ ਚਾਹੀਦਾ ਹੁੰਦਾ, ਬਟ ਉਹਦੇ ਚਿਹਰੇ 'ਤੇ ਜਿਹੜੀ ਖੁਸ਼ੀ ਹੈ ਉਹ ਕੋਈ ਲੱਖਾਂ ਕਰੋੜਾਂ ਨਾਲ ਵੀ ਖਰੀਦੀ ਨਹੀਂ ਜਾ ਸਕਦੀ। ਆਮ ਆਪਾਂ ਦੇਖਦੇ ਹਾਂ ਵੀ ਆਪਣੇ ਘਰਾਂ 'ਚ ਬੱਚੇ ਬੜੀ ਜਲਦੀ ਵੱਧ ਜਾਂਦੇ ਨੇ, ਵੱਡੇ ਹੋ ਜਾਂਦੇ ਨੇ, ਔਰ ਉਹਨਾਂ ਦੇ ਜਿਹੜੇ ਖਿਡੌਣੇ ਆ ਆਪਣੇ ਕਬਾੜੀਆਂ ਕੋਲੇ ਜਾਂਦੇ, ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਇਹਨਾਂ ਖਿਡੌਣਿਆਂ ਦਾ ਕੀ ਕਰਨਾ। ਅੱਜ ਤੁਸੀਂ ਦੇਖੋ ਜਿਵੇਂ ਮੇਰੇ ਨਾਲ ਇਹ ਖਿਡੌਣੇ ਪਏ ਆ, ਅਸੀਂ ਇਸੇ ਤਰ੍ਹਾਂ ਟੋਏ ਬੈਂਕ ਦੇ ਵਿੱਚ ਪ੍ਰੋਪਰਲੀ ਖਿਡੌਣੇ ਸਾਰੇ ਇਕੱਠੇ ਕਰਾਂਗੇ। ਮੇਰੀ ਸਾਰੇ ਮਾਂ ਪਿਓ ਨੂੰ ਬੇਨਤੀ ਹੈ ਕਿ ਜਿਨ੍ਹਾਂ ਦੇ ਬੱਚੇ ਵੱਡੇ ਹੋ ਗਏ ਜਾਂ ਹਾਇਰ ਕਲਾਸਿਸ ਦੇ ਵਿੱਚ ਚਲੇ ਗਏ, ਜਿਹੜੇ ਉਹ ਫਾਲਤੂ ਖਿਡੌਣੇ ਆ ਅਗਰ ਤੁਸੀਂ ਸਾਨੂੰ ਦਓਗੇ, ਅਸੀਂ ਇੱਥੋਂ ਵੀ ਇਹ ਖਿਡੌਣੇ ਵੰਡਾਂਗੇ। ਜਿਹੜੇ ਸਕੂਲਾਂ 'ਚ, ਨਰਸਰੀਆਂ 'ਚ ਜਾਂ ਜਿਹੜੇ ਸਲਮ ਏਰੀਆਜ਼ ਜਾਂ ਜਿਹੜੇ ਗਰੀਬ ਏਰੀਆਜ਼ ਨੇ ਜਿੱਥੇ ਕਿ ਲੋੜ ਹੈ, ਉੱਥੋਂ ਤੱਕ ਵੀ ਅਸੀਂ ਬੱਚਿਆਂ ਦੀ ਜਿਹੜੀ ਇਹ ਮੁਸਕਰਾਹਟ ਹੈ ਉੱਥੋਂ ਤੱਕ ਪਹੁੰਚਾਵਾਂਗੇ। ਜੇ ਕੋਈ ਖਰੀਦ ਕੇ ਦੇਣਾ ਚਾਹੁੰਦਾ ਤਾਂ ਉਹ ਵੀ welcome ਹੈਗਾ। ਅਸੀਂ ਉਹ ਜਿਹੜੇ ਖਿਡੌਣੇ ਹੈਗੇ ਆ ਉਹ ਦੇ ਕੇ ਅਸੀਂ ਬੱਚਿਆਂ ਦੀ ਜਿਹੜੀ ਖੁਸ਼ੀ ਆ ਉਹ ਲਵਾਂਗੇ। ਬਟ ਅਗੇਨ ਇਹਦੇ ਲਈ ਮੈਂ ਸ਼ਾਬਾਸ਼ੀ ਦਿੰਦਾ ਜਿਹੜੇ ਆਈਏਐਸ ਆਫੀਸਰ ਮੇਰੇ ਨਾਲ ਬੈਠੇ ਅੰਡਰ ਟ੍ਰੇਨਿੰਗ ਹਿਮਾਂਸ਼ੂ ਜੈਨ, ਉਹਨਾਂ ਨੇ ਬੜਾ ਅੱਛਾ ਇਹ ਰੈੱਡ ਕਰਾਸ ਨਾਲ ਮਿਲ ਕੇ ਬੜਾ ਅੱਛਾ ਇਹਨੂੰ ਲਿਖਿਆ। ਆਉਣ ਵਾਲੇ ਦਿਨਾਂ 'ਚ ਅਸੀਂ ਇਹਨੂੰ ਹੋਰ ਸਟ੍ਰੀਮਲਾਈਨ ਕਰਨ ਦੇ ਲਈ ਇਹਦਾ ਔਨਲਾਈਨ ਵੀ ਪੋਰਟਲ ਅਸੀਂ ਇਹਦਾ ਜਾਰੀ ਕਰਾਂਗੇ, ਤਾਂ ਕਿ ਲੋਕਾਂ ਨੂੰ ਪਤਾ ਰਹੇ ਵੀ ਕਿੰਨਾ ਸਮਾਨ ਆ ਗਿਆ, ਕਿੰਨਾ ਚਲਾ ਗਿਆ, ਕਿਵੇਂ ਉਹਨਾਂ ਨੇ ਸਾਨੂੰ ਅਪਰੋਚ ਕਰਨਾ ਹੈਗਾ। ਔਰ ਮੈਨੂੰ ਇਸ ਗੱਲ ਦੱਸਣ 'ਚ ਖੁਸ਼ੀ ਹੈ ਕਿ ਕੇਰਲਾ 'ਚ ਜਦੋਂ ਗਿਆ, ਅੱਧਾ ਕਰੋੜ ਰੁਪਈਏ ਦਾ, ਪੰਜਾਹ ਲੱਖ ਰੁਪਈਏ ਦਾ ਸਮਾਨ ਇੱਥੋਂ ਲੋਕਾਂ ਨੇ ਇਕੱਠਾ ਕਰਕੇ ਦਿੱਤਾ। ਇੱਕ ਕਰੋੜ ਰੁਪਈਆ ਸਰਕਾਰ ਵੱਲੋਂ ਸੁੱਕਾ ਰਾਸ਼ਨ ਗਿਆ ਸੀ।
ਤੋ Jalandhar ਦੇ ਲੋਕ ਜਦੋਂ ਇੰਨੇ ਸੈਂਸਿਟਿਵ ਔਰ ਸੰਵੇਦਨਸ਼ੀਲ ਨੇ ਕਿ ਵੀ ਸਾਊਥ ਦੇ ਇੱਕ ਸੂਬੇ ਦੀ ਮਦਦ ਕਰ ਸਕਦੇ ਹੈ, ਜਿਹੜੇ ਉਹਨਾਂ ਦੇ ਭੈਣ ਭਰਾ ਲੋੜਵੰਦ ਨੇ ਔਰ ਇੰਨੀ ਠੰਡ 'ਚ ਹੁਣ ਸਰਦੀ 'ਚ ਜਿਹੜੇ ਤੰਗ ਹੋ ਰਹੇ ਹੈ, ਉਹਨਾਂ ਦੀ ਮਦਦ ਲਈ ਲੋਕ ਜ਼ਰੂਰ ਅੱਗੇ ਆਉਣਗੇ ਔਰ ਇਹਦੇ ਲਈ ਕੋਈ ਖਰਚਾ ਕਰਨ ਦੀ ਲੋੜ ਵੀ ਨਹੀਂ, ਜੋ ਤੁਹਾਡੇ ਘਰ 'ਚ ਹੈ ਤੁਸੀਂ ਉਹ ਵੀ ਸਮਾਨ ਦੇ ਸਕਦੇ ਹੋ। ਤੇ ਮੈਂ ਪ੍ਰਮਾਤਮਾ ਅੱਗੇ ਇਹੀ ਦੁਆ ਕਰਦਾ ਕਿ ਹਿਮਾਂਸ਼ੂ ਜੈਨ ਦਾ ਇਹ ਪ੍ਰੋਜੈਕਟ ਬਹੁਤ ਅੱਛੇ ਤਰੀਕੇ ਨਾਲ ਚੱਲੇ ਅੱਗੇ।
ਸਰ, ਅੱਜ ਟੋਟਲ ਕਿੰਨੇ ਲੋਕਾਂ ਦੀ, ਜਿਹੜੇ ਅ, ਜ਼ਰੂਰਤਮੰਦ ਲੋਕ ਨੇ, ਉਹਨਾਂ ਦੀ ਮਦਦ ਕੀਤੀ?
ਅੱਜ ਲਗਭਗ ਤੁਸੀਂ ਦੇਖਿਆ ਹੀ ਹੈ, ਕਿਉਂਕਿ ਪਹਿਲਾ ਦਿਨ ਸੀਗਾ, ਅੱਜ ਅਸੀਂ ਰਜਿਸਟਰ ਤੇ ਐਂਟਰੀ ਕਰਨ 'ਚ ਕਿਉਂਕਿ ਟਾਈਮ ਲੱਗਣਾ ਸੀ, ਤੁਹਾਡਾ ਵੀ ਟਾਈਮ ਕੀਮਤੀ ਸੀਗਾ, ਪਰ ਮੇਰਾ ਅੰਦਾਜ਼ਾ ਹੈਗਾ ਵੀ ਇਹ ਤਿੰਨ ਚਾਰ ਲੋਕਾਂ ਨੂੰ ਜਿਹੜਾ ਹੈਗਾ ਆਪਾਂ ਵੀਲ ਚੇਅਰਸ ਦਿੱਤੀਆਂ ਹੈਗੀਆਂ ਨੇ, ਉਹ ਸਿਲਾਈ ਮਸ਼ੀਨਾਂ ਦਿੱਤੀਆਂ ਨੇ ਚਾਰ ਪੰਜ ਔਰਤਾਂ ਨੂੰ, ਔਰ ਉਸ ਤੋਂ ਇਲਾਵਾ ਲਗਭਗ ਦੋ ਸੌ ਬੰਦਿਆਂ ਨੂੰ ਜਿਹੜਾ ਹੈਗਾ ਕੰਬਲ ਔਰ ਕੱਪੜੇ ਜਿਹੜੇ ਹੈਗੇ ਆ ਵੰਡੇ ਗਏ ਆ। ਔਰ ਬਹੁਤ ਸਾਰੇ ਦਾਨੀ ਸੱਜਣਾ ਨੇ, ਜਿਵੇਂ ਕਿ ਮਾਨਵ ਸਹਿਯੋਗ ਸੁਸਾਇਟੀ ਹੈਗੀ ਹੈ, ਜੈਨ ਸਮਾਜ ਹੈਗਾ, ਉਹਨਾਂ ਨੇ, ਸੁਰਿੰਦਰ ਪਾਪਾ ਜੀ ਨੇ, ਸਪੋਰਟਸ ਪ੍ਰਮੋਟਰ ਨੇ, ਸਪੋਰਟਸ ਐਸੋਸੀਏਸ਼ਨ ਵੱਲੋਂ, ਉਹਨਾਂ ਵੱਲੋਂ ਵੀ ਸਾਨੂੰ ਸਮਾਨ ਆਇਆ ਸੀਗਾ, ਉਹ ਅਸੀਂ ਅੱਜ ਕੁਝ ਨਵਾਂ ਸਮਾਨ ਵੀ ਵੰਡਿਆ ਹੈਗਾ।
ਅੱਛਾ ਸਰ, ਸ਼ਾਹਕੋਟ ਦੇ ਸ- ਅ, ਸੈਦਪੁਰ ਦੇ ਵਾਰਡ ਨੰਬਰ ਸੱਤ ਦੇ ਵਿੱਚ ਅੱਜ ਇਲੈਕਸ਼ਨ ਹੈ, ਉਹਦੀ ਕੀ ਅਪਡੇਟ ਹੈ?
ਉਹ ਦੇਖੋ ਬਹੁਤ ਛੋਟੀ ਇਲੈਕਸ਼ਨ ਹੈ ਜੀ, ਸੱਤ ਨੰਬਰ ਵਾਰਡ ਦੀਆਂ ਸਿਰਫ ਦੋ ਸੌ ਢਾਈ ਸੌ ਵੋਟਾਂ ਹੈਗੀਆਂ ਨੇ, ਬੜੀ ਸ਼ਾਂਤਮਈ ਤਰੀਕੇ ਨਾਲ ਚੱਲ ਰਿਹਾ, ਵਧੀਆ ਸਟਾਫ ਅਸੀਂ ਲਾਇਆ, ਸਿਕਿਉਰਿਟੀ ਦੇ ਪੁਖਤਾ ਇੰਤਜ਼ਾਮਾਤ ਨੇ, ਕਿਤੇ ਕੋਈ ਮਤਲਬ ਨਹੀਂ ਹੈ। ਪਹਿਲਾਂ ਵੀ ਨੌ ਸੌ ਅੱਸੀ ਪੰਚਾਇਤਾਂ ਦੀ ਅਸੀਂ ਵਧੀਆ ਚੋਣ ਕਰਾਈ ਹੈ, ਅੱਠ ਸੌ ਨੱਬੇ ਦੀ, ਤੋ ਇਹ ਇੱਕ ਵਾਰਡ ਤਾਂ ਕੁਝ ਵੀ ਨਹੀਂ ਹੈ। ਉਹ ਬਹੁਤ ਸ਼ਾਂਤਮਈ ਤਰੀਕੇ ਨਾਲ ਚਾਰ ਵਜੇ ਪ੍ਰੋਸੈਸ ਪੂਰਾ ਹੋ ਕੇ ਛੇ ਵਜੇ ਤੱਕ ਤੁਹਾਨੂੰ ਨਤੀਜਾ ਦੇ ਦਾਂਗੇ ਉਹਦਾ।
हाँ जी सर।
हाँ जी सर, अ, बताएं कि आपके अ, ज़हन में कैसे आया कि ये नेकी दीवारें Jalandhar में भी शुरू होनी चाहिए थोड़ा।
अ, मैंने स्टार्टिंग से ही था कि सर्दी का मौसम शुरू हो गया है तो लोगों की मदद करनी चाहिए, क्योंकि बहुत सारे लोग ऐसे हैं जिनको सर्दी के मौसम में काफ़ी दिक्कतों का सामना करना पड़ रहा है। तो डी सी सर से भी डिस्कस किया इस आइडिया के बारे में और फिर उन्होंने भी सपोर्ट किया और फिर उसी से ये आइडिया जो है ये सामने मतलब इम्प्लीमेंट हो पाया।
सर, आगे आपका क्या रहेगा इसके लिए लेकर?
यहाँ पे आ, हमारा जो स्टाफ है, रेड क्रॉस जो है वो इनको उनका स्टाफ रहेगा यहाँ पे, वो एंट्री प्रॉपर एंट्री करेंगे और जैसे कि फ्यूचर में बताया वो एंट्री जो है वो इंटरनेट पे भी जाएंगी फ्यूचर में। और इसी के साथ साथ जो लेने आएगा उसकी एंट्री होके उसको मिले सामान जो है वो डिस्ट्रीब्यूट होगा, जो ਲੋੜੀਂਦੇ बंदे जो जिनको लोड है उनको जो है डिस्ट्रीब्यूट हो जाएगा यहाँ।
आप शहर
ये रोजाना रहेगा, रोजाना रहेगा?
हाँ हाँ, रोज़ाना रहेगा नौ से पाँच।
आप शहरवासियों को क्या अपील करना चाहेंगे?
मैं शहरवासियों से अपील करना चाहता हूँ कि जो जैसे कि सर ने कहा कि जो आपको भी लगता है कि सर्दी का मौसम है और काफ़ी लोग जो हैं परेशानियों का सामना कर रहे हैं और सर्दियों के मौसम में काफ़ी दिक्कतें आ रही हैं, मेरी आप सबसे गुजारिश है कि अगर आपके घर में ऐसा कोई बर्तन योग सामान है जो कि आप दूसरों की मदद जो कर सकता है, क्योंकि मतलब हो सकता है आपके लिए वो कुछ नहीं है पर किसी और के लिए वो एक काफ़ी यूज़फुल आइटम जो है वो प्रूव हो सकती है। इसलिए आपसे गुजारिश है कि कृपया यहाँ आके खिलौने, कंबल आदि जो हैं वो यहाँ आके दें।